ਮੈਂ ਤੁਹਾਡਾ ਆਪਣਾ ਡਾਕਟਰ ਜਗਜੀਤ ਜੱਸੀ ਫਰੋਮ Ruhani Rahat. ਸੋ ਅੱਜ ਮੈਂ live ਹੋਇਆ ਜੀ। ਮੇਰੇ live ਹੋਣ ਦਾ ਕੋਈ ਆਪਣਾ ਕਾਰਨ ਹੁੰਦਾ ਜਦੋਂ ਵੀ ਮੈਂ live ਹੁੰਦਾ। ਸੋ ਹੋਰ ਕਿਵੇਂ ਸਾਰੇ? ਕਿਰਪਾ ਮਾਲਕ ਦੀ, ਉਮੀਦ ਕਰਦਾ ਵੀ ਸਾਰੇ ਖੁਸ਼ ਹੋਵੋਗੇ ਤੇ ਅੱਲਾ ਵਾਹਿਗੁਰੂ ਪਰਮਾਤਮਾ ਈਸ਼ਵਰ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਖੁਸ਼ ਰਹੋ ਸਾਰੇ। ਹਾਂ, ਤੇ ਅੱਜ ਦੇ live ਹੋਣ ਦਾ ਕਾਰਨ ਸੀ ਕਿ ਮੈਂ ਕੁਛ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਸੋ ਕਮੈਂਟਸ ਦੇ ਵਿੱਚ ਵੀ ਤੁਸੀਂ ਆਓ ਐਂਡ ਆਪਣੀ ਜੋ ਵੀ ਤੁਹਾਡੀ ਰਾਏ ਹੈ ਉਹ ਦੇ ਸਕਦੇ ਹੋ। ਮੋਸਟ welcome ਆ ਸਾਰਿਆਂ ਨੂੰ। ਅੱਜ live ਹੋਣ ਦਾ ਕਾਰਨ ਇੱਕ ਸੀ ਵੀ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਮੈਂ ਕੁਛ ਕੁ ਦਿਨਾਂ ਤੋਂ ਨਾ ਆਪਣਾ ਰੈਗੂਲਰ ਵਰਕ ਕਰਨ ਕਰਕੇ ਕੁਛ ਐਨਰਜੀ ਜਿਵੇਂ ਡਾਊਨ ਫੀਲ ਹੋ ਰਹੀ ਆ, ਤੇ ਉਹਦੇ ਕਰਕੇ ਤੁਹਾਡੀਆਂ ਜਿਹੜੀਆਂ ਕਾਲਜ਼ ਆ ਉਹ ਥੋੜ੍ਹੀਆਂ ਪੈਂਡਿੰਗ ਪੈ ਰਹੀਆਂ ਜ਼ਿਆਦਾ। ਮੈਂ ਥੋੜ੍ਹਾ ਜਿਹਾ ਸੌਰੀ ਫੀਲ ਕਰਨਾ ਚਾਹੂੰਗਾ ਵੀ ਕਈ ਵਾਰੀ ਕਾਲਜ਼ ਅਟੈਂਡ ਨਹੀਂ ਹੋ ਸਕਦੀਆਂ, ਕਈਆਂ ਦੇ ਮਿਲਣ ਦੀ ਅਪੁਆਇੰਟਮੈਂਟ ਲੇਟ ਪੈ ਰਹੀ ਆ, ਤੇ ਕਈ ਜਿਹੜੇ ਆਪਣੇ ਕਹਿ ਰਹੇ ਆ ਵੀ ਕੰਮ ਜਲਦੀ ਕਰ ਦਿਓ, ਤੇ ਉਹ ਵੀ ਥੋੜ੍ਹਾ ਨਹੀਂ ਹੋ ਪਾ ਰਿਹਾ, ਲੇਟ ਹੋ ਰਿਹਾ ਵਾ। ਕਿਉਂਕਿ ਐਕਚੁਅਲ ਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਵਾਂ ਪੋਡਕਾਸਟ ਦੇ ਵਿੱਚ ਵੀ ਸਾਰੀ ਜਿਹੜੀ ਜੋ ਵੀ ਐਨਰਜੀ ਹੈ ਨਾ, ਉਹ ਸਾਰਾ ਮੈਂ ਆਪ ਹੀ ਸਾਰਾ ਵਨ ਮੈਨ ਹੋਣ ਕਰਕੇ ਸਾਰਾ ਖੁਦ ਹੀ ਸਾਰਾ ਹੈਂਡਲ ਕਰਨਾ ਹੁੰਦਾ। ਤੇ ਉਹਦੇ ਕਰਕੇ ਜਿੰਨੀ ਕੁ ਆਪਣੇ ਕੋਲ ਬੋਡੀ 'ਚ ਐਨਰਜੀ ਆ, ਉਹਦੇ ਅਕੋਰਡਿੰਗਲੀ ਹੀ ਚੱਲਣਾ ਪੈਂਦਾ ਵਾ। ਤੇ ਸੋਰੀ, ਇਹ ਜਿਹੜੀਆਂ ਕਾਲਜ਼ ਤੁਹਾਡੀਆਂ ਲੇਟ ਹੋ ਰਹੀਆਂ ਵਾ, ਕਾਲ ਆਊਗੀ ਜ਼ਰੂਰ, ਬਟ ਇਹ ਆ ਵੀ ਲੇਟ ਹੋ ਸਕਦੀ ਆ। ਤੁਸੀਂ ਵੇਟ ਕਰ ਰਹੇ ਹੋ ਤਾਂ ਉਹਦੇ ਲਈ ਮੈਂ ਸੌਰੀ ਫੀਲ ਕਰ ਸਕਦਾ। ਬਾਕੀ ਜਿਨ੍ਹਾਂ ਦੇ ਕੰਮ ਪਿਛਲੇ ਪੈਂਡਿੰਗ ਪਏ ਆ, ਪਹਿਲਾਂ ਮੈਂ ਉਹ ਕਲੀਅਰ ਕਰਨੇ ਆ, ਕਿਉਂਕਿ ਮੈਂ ਨਵਾਂ ਕੰਮ ਥੋੜ੍ਹਾ ਜਿਹਾ ਘੱਟ ਫੜ ਰਿਹਾ, ਕਿਉਂਕਿ ਮੇਰੇ ਕੋਲੋਂ ਜਿਹੜੇ ਪਹਿਲਾਂ ਮੇਰੇ ਕੰਮ ਆ, ਪਹਿਲਾਂ ਉਹ ਆਪਾਂ ਕਲੀਅਰ ਕਰਨੇ ਆ ਤੇ ਫਿਰ ਆਪਾਂ ਅੱਗੇ ਚੱਲਦੇ ਹਾਂ। ਤੇ ਇਹ ਨਹੀਂ ਆ ਵੀ ਮੈਂ ਕੰਮ ਫੜ ਫੜ ਕੇ ਰੱਖੀ ਜਾਣੇ ਆ, ਕਿਉਂਕਿ ਮੈਨੂੰ ਐਕਚੁਅਲ ਦੇ ਵਿੱਚ ਜਿਹੜਾ ਆਪਾਂ ਕੰਮ ਕਰਦੇ ਹਾਂ, ਆਪਾਂ ਨੂੰ ਕੰਮ ਦਾ ਰਿਜ਼ਲਟ ਚਾਹੀਦਾ ਹੁੰਦਾ। ਤੁਸੀਂ ਮੈਨੂੰ ਬੁਲਾਇਆ ਨਹੀਂ, ਬਹੁਤ ਕਰਦਾ ਜੀ ਮੈਂ, ਗੁੱਸਾ ਨਹੀਂ, ਬਿਜ਼ੀ ਰਹਿੰਦੇ ਹੋ, ਪਰ ਮੈਂ ਤੁਹਾਡੇ ਤੋਂ ਬਹੁਤ ਆਸ ਰੱਖੀ ਹੈ ਜੀ। ਹਾਂਜੀ, ਹਾਂਜੀ, ਗੁਰਵਿੰਦਰ, ਹਾਂਜੀ, ਮੈਨੂੰ ਪਤਾ ਜੀ ਮੈਂ ਬੁਲਾਇਆ ਨਹੀਂ ਹੈ ਨਾ, ਤੇ ਐਕਚੁਅਲ ਦੇ ਵਿੱਚ ਉਹੀ ਗੱਲ ਕਰਨ ਵਾਸਤੇ ਮੈਂ live ਹੋਇਆ ਵੀ ਤੁਸੀਂ ਆਪਣੀ ਗੱਲ ਰੱਖ ਸਕੋ ਮੇਰੇ ਅੱਗੇ। ਐਕਚੁਅਲ 'ਚ ਨਾ ਜਿਹੜਾ ਕੰਮ ਵਰਕਲੋਡ ਹੈ ਨਾ, ਉਹ ਸਾਰਾ ਤੁਹਾਨੂੰ ਤਾਂ ਸਾਰਾ ਪਤਾ ਹੀ ਆ ਕਿ ਮੇਰੇ ਜਿਹੜੇ ਮੈਨੂੰ ਜਾਣਦੇ ਆ ਚੰਗੀ ਤਰ੍ਹਾਂ ਵੀ ਮੇਰੇ ਕੰਮ ਕਰਨ ਦਾ ਤਰੀਕਾ ਕੀ ਆ।
ਤੇ ਮੈਂ ਥੋੜ੍ਹਾ ਜਿਹਾ ਜਿਵੇਂ ਕੁਛ ਕੁ ਦਿਨਾਂ ਤੋਂ ਨਾ ਕਾਫੀ ਮੇਰੀ ਐਨਰਜੀ ਜਿਵੇਂ ਡਾਊਨ ਜਿਹੀ ਫੀਲ ਹੋ ਰਹੀ ਆ, ਤੇ ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਘੱਟ ਕਰ ਰਿਹਾ। ਹਾਂਜੀ, ਮੈਨੂੰ ਪਤਾ ਤੁਸੀਂ ਲੁਧਿਆਣੇ ਤੋਂ, ਮੈਨੂੰ ਸਮਝ ਗਿਆ ਮੈਂ। ਹਾਂ, ਮੈਂ ਬੁਲਾਊਂਗਾ ਤੁਹਾਨੂੰ, ਕੋਈ ਗੱਲ ਨਹੀਂ ਆ। ਬਸ ਕੁਛ ਕੁ ਟਾਈਮ ਦਿਓ, ਥੋੜ੍ਹਾ ਜਿਹਾ ਸਟੇਬਲ ਹੋ ਲਵਾਂ। ਤੇ ਅੱਜ ਵੀ ਦੋ ਕੁ ਦਿਨ ਤੋਂ, 3 ਦਿਨ ਤੋਂ ਕਾਲਜ਼ ਨਹੀਂ ਨਿਕਲ ਰਹੀਆਂ ਤੁਹਾਡੀਆਂ, ਪੈਂਡਿੰਗ ਪਈਆਂ ਵਾ। ਤੇ ਐਕਚੁਅਲ ਦੇ ਵਿੱਚ ਨਾ ਗੱਲ ਕਰਨ ਦੀ ਐਨਰਜੀ ਨਹੀਂ ਰਹਿੰਦੀ। ਸ਼ਾਮੀ 4-5 ਵਜੇ ਤੋਂ ਬਾਅਦ ਤਾਂ ਮੇਰੇ ਸਰੀਰ 'ਚ ਜਾਨ ਨਹੀਂ ਹੁੰਦੀ ਵੀ ਮੈਂ ਗੱਲ ਵੀ ਕਰ ਸਕਾਂ। ਇਸ ਕਰਕੇ 2-3 ਦਿਨ ਤੋਂ ਫੋਨ ਵੀ ਤਕਰੀਬਨ ਤਕਰੀਬਨ ਆਫ ਵਾਲਾ ਹੀ ਹਿਸਾਬ ਆ। ਤੇ ਮੈਂ ਤਾਂ ਹੀ ਅੱਜ live ਆਇਆ ਸੀ ਵੀ ਮੈਂ ਆਪਣੀ ਪ੍ਰੋਬਲਮ ਦੱਸ ਦੇਵਾਂ ਕਿ ਮੈਂ ਨਹੀਂ live ਹੋ ਪਾ ਰਿਹਾ। ਨਾਲੇ ਕਿੰਨੇ ਕਾਲਜ਼ ਤੁਹਾਡੀਆਂ ਆ ਰਹੀਆਂ ਵੀ ਸਾਡਾ ਕੰਮ ਫੜੋ, ਸਾਡਾ ਕੰਮ ਫੜੋ, ਤੇ ਨਵੇਂ ਕੰਮ ਮੈਂ ਫੜ ਨਹੀਂ ਪਾ ਰਿਹਾ। ਤੇ ਜਿਹੜੇ ਪਹਿਲਾਂ ਫੜੇ ਆ, ਉਹਨਾਂ ਨੂੰ ਮੈਂ ਕੋਸ਼ਿਸ਼ ਕਰਦਾ ਪਿਆ ਕਲੀਅਰ ਕਰਨ ਦੀ, ਉਹ ਵੀ ਪੈਂਡਿੰਗ ਆ। ਬਾਕੀ ਵਨ ਬਾਏ ਵਨ ਸਾਰਿਆਂ ਦਾ ਕਰਾਂਗੇ, ਕਲੀਅਰ ਕਰਾਂਗੇ। ਐਂਡ ਬੜੀ ਖੁਸ਼ੀ ਦੀ ਗੱਲ ਹੈ, ਤੁਹਾਡੀਆਂ ਕਾਲਜ਼ ਆਉਂਦੀਆਂ ਪਈਆਂ ਕਈਆਂ ਦੀਆਂ, ਜਿਨ੍ਹਾਂ ਦੇ ਕੰਮ ਬਾਬਾ ਜੀ ਨੇ ਕਲੀਅਰ ਕੀਤੇ ਬਾਬਾ ਫਰੀਦ ਸਾਹਿਬ ਦੀ ਮਿਹਰ ਦੇ ਨਾਲ, ਜਿਨ੍ਹਾਂ ਦੇ ਕਲੀਅਰ ਹੋਏ ਆ। ਜਦੋਂ ਤੁਸੀਂ ਖੁਸ਼ ਹੁੰਦੇ ਹੋ, ਹੱਸਦੇ ਹੋ, ਤੇ ਉਸ ਵੇਲੇ ਤੁਹਾਡੇ ਚਿਹਰੇ ਦੀ ਖੁਸ਼ੀ, ਤੁਹਾਡੇ ਚਿਹਰੇ ਦੀ ਰੌਣਕ ਵੇਖ ਕੇ ਮੇਰਾ ਮਨ ਦੂਣਾ ਹੋ ਜਾਂਦਾ ਵੀ ਚਲੋ ਮਾਲਕ ਨੇ ਤੁਹਾਨੂੰ ਜੇ ਸ਼ਫਾ ਬਖਸ਼ੀ ਆ, ਤੁਸੀਂ ਖੁਸ਼ ਹੋ, ਤਾਂ ਇਹ ਉਸ ਅਕਾਲ ਪੁਰਖ ਦੀ ਰਹਿਮਤ ਆ। ਬਾਕੀ ਮੈਂ ਕਰਨ ਵਾਲਾ ਕੋਈ ਨਹੀਂ ਆ, ਮੈਂ ਕੁਛ ਨਹੀਂ ਕਰਦਾ, ਕਰਨ ਕਰਾਉਣ ਵਾਲਾ ਉਹ ਪਰਮ ਪਿਤਾ ਪਰਮਾਤਮਾ ਆਪ ਆ। ਸੋ ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਕਿ ਉਹ ਮੈਨੂੰ ਤਾਕਤ ਦੇਵੇ। ਮੇਰੀ ਅਰਦਾਸ ਇਹੋ ਕਰਿਆ ਕਰੋ ਵੀ ਮੈਨੂੰ ਤਾਕਤ ਦੇਵੇ, ਬਲ ਦੇਵੇ, ਤਾਂ ਜੋ ਤੁਹਾਡੀਆਂ ਉਮੀਦਾਂ ਜਿਹੜੀਆਂ ਮੇਰੇ ਉੱਤੋਂ ਆ ਨਾ, ਉਹ ਪੂਰੀਆਂ ਹੋ ਸਕਣ, ਮੈਂ ਉਹਨਾਂ ਆਸਾਂ ਉਮੀਦਾਂ ਦੇ ਉੱਤੇ ਪੂਰਾ ਉਤਰ ਸਕਾਂ। ਤੇ ਮਾਲਕ ਆਪ ਤੁਹਾਡੇ ਕਾਰਜ ਸਵਾਰੇ, ਤੁਹਾਡੀਆਂ ਮੁਸ਼ਕਲਾਂ ਨੂੰ ਦੂਰ ਕਰੇ। ਜਿਹੜੀਆਂ ਨੈਗੇਟਿਵ ਤਾਕਤਾਂ ਤੋੜ ਰਹੀਆਂ ਵਾ ਤੁਹਾਨੂੰ, ਉਹਨਾਂ ਨੂੰ ਦੂਰ ਕਰਕੇ ਤੇ ਉਸ ਪਰਮ ਪਿਤਾ ਪਰਮੇਸ਼ਰ ਦੇ ਨਾਲ, ਅਕਾਲ ਪੁਰਖ ਪਰਮਾਤਮਾ ਦੇ ਨਾਲ ਤੁਹਾਨੂੰ ਜੋੜੇ। ਮੇਰੀ ਇਹੀ ਦੁਆ ਹੁੰਦੀ ਆ ਹਰ ਵੇਲੇ। ਸੋ ਮੇਰੀ ਵੀ ਅਰਦਾਸ ਕਰਿਆ ਕਰੋ ਵੀ ਪਰਮਾਤਮਾ ਮੈਨੂੰ ਵੀ ਤਾਕਤ ਦੇਵੇ, ਬਲ ਦੇਵੇ, ਜਦੋਂ ਤੱਕ ਸਾਹ ਚੱਲਦੇ ਆ ਤਾਂ ਮੈਂ ਵੀ ਖੜ੍ਹ ਸਕਾਂ ਉਹਦੀ ਰਹਿਮਤ ਦੇ ਨਾਲ। ਤੇ ਹਾਂਜੀ, ਹਾਂਜੀ, ਵਿਸ਼ਵਾਸ ਬਾਬਾ ਫਰੀਦ ਸਾਹਿਬ ਤੇ ਆ, ਧੰਨ ਗੁਰੂ ਨਾਨਕ ਸਾਹਿਬ ਤੇ ਆ ਜੀ, ਮੈਂ ਕੌਣ ਕਰਨ ਵਾਲਾ। ਤੇ ਇੱਦਾਂ ਦੀ ਕੋਈ ਗੱਲ ਨਹੀਂ ਆ, ਉਹ ਆਪਾਂ ਤਾਂ ਕੁਛ ਵੀ ਨਹੀਂ ਆ, ਮਿੱਟੀ ਦੀ ਢੇਰੀ ਆ। ਬਾਕੀ ਕਰਨ ਵਾਲਾ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਤੁਹਾਡੇ ਕਾਰਜ ਆਪ ਸਵਾਰਨ ਵਾਲਾ ਵਾ, ਮੈਂ ਤਾਂ ਜਰੀਆ ਮਾਤਰ ਹਾਂ। ਹਾਂਜੀ, ਹਾਂਜੀ, ਵਿਸ਼ਵਾਸ ਆ ਤੁਹਾਡੇ ਤੇ। ਹਾਂਜੀ, ਨਹੀਂ, ਕੋਈ ਗੱਲ ਨਹੀਂ ਆ, ਜਿੱਥੇ ਯਕੀਨ ਕਾਮਲ ਆ, ਉੱਥੇ ਹੀ ਖੁਦਾ ਸ਼ਾਮਲ ਆ। ਤੇ ਨਾਲੇ ਇੱਕ ਮੈਂ ਜਿਹੜੀ ਅੱਜ ਹੁਣ ਲਾਸਟ ਬੇਨਤੀ ਕਰਨੀ ਸੀ ਤੁਹਾਨੂੰ ਵੀ ਮੈਂ ਡੌਲ ਵਾਲਾ ਕੇਸ ਜਿਹੜਾ ਕੋਈ ਵੀ ਕਿਸੇ ਦਾ ਹੋਇਆ, ਉਹ ਮੈਂ ਨਹੀਂ ਫੜਨਾ।
ਕਿਉਂਕਿ ਇੱਕ ਤਾਂ ਉਹ ਟਾਈਮ ਕੰਜ਼ਿਊਮਿੰਗ ਆ, ਨੰਬਰ 2 ਦੇ ਉੱਤੇ ਕਈ ਉਹਦੇ 'ਚ ਟੈਕਨੀਕਲ ਪੁਆਇੰਟਸ ਹੁੰਦੇ ਆ, ਕਈ ਕੁਛ ਆ, ਤੇ ਐਨਰਜੀ ਬਹੁਤ ਕੰਜ਼ਿਊਮ ਹੁੰਦੀ ਆ ਡੋਲ ਵਾਲੇ ਕੇਸ ਦੇ ਵਿੱਚ। ਤੇ ਹੁਣ ਡੋਲ ਵਾਲੇ ਕੇਸਿਸ ਜਿਹੜੇ ਹੁੰਦੇ, ਉਹਨਾਂ ਦੀਆਂ ਕੁਛ ਪਰਟੀਕੂਲਰ ਨਿਸ਼ਾਨੀਆਂ ਹੁੰਦੀਆਂ। ਜਿਹੜੀ ਡੋਲ ਬਣੀ ਹੁੰਦੀ ਹੈ, ਉਹਦੇ ਵਿੱਚ ਇਹ ਆ ਵੀ ਜਿੱਦਾਂ ਕੁਛ ਸਿਰ ਦੇ ਵਿੱਚ ਸੂਈਆਂ ਚੁੱਭਣੀਆਂ, ਆਪਣਾ ਪਰਟੀਕੂਲਰ ਸਾਡੀ ਆਹ ਥਾਂ ਦੇ ਉੱਤੇ ਸੂਈਆਂ ਚੁੱਭਣੀਆਂ, ਨੱਕ 'ਤੇ ਖਾਰਸ਼ ਹੋਣੀ, ਆਹ ਥਾਂ 'ਤੇ ਕੰਟੀਨਿਊਟੀ ਜਿਵੇਂ ਅੱਗ ਲੱਗ ਜਾਂਦੀ ਆ। ਐਂਡ ਸਾਡੇ ਆਹ ਜਿਹੜੇ ਪਾਰਟਸ ਹੁੰਦੇ ਆ, ਖਾਸ ਕਰਕੇ ਸਾਡੇ ਪ੍ਰਾਈਵੇਟ ਪਾਰਟਸ, ਉਹਨਾਂ ਦੇ ਉੱਤੇ ਖਾਰਸ਼ ਛਿੜਨੀ ਬਹੁਤ ਜ਼ਿਆਦਾ। ਐਂਡ ਕਿਸੇ ਇੱਕ ਜਗ੍ਹਾ ਦੇ ਉੱਤੇ ਹੀ ਸਵੀਅਰ, ਜਿਵੇਂ ਕੋਈ ਸੂਆ ਖੋਭ ਦਿੱਤਾ ਕਿਸੇ ਨੇ, ਕੋਈ ਚੀਜ਼ ਖੋਭ ਦਿੱਤੀ, ਕੁਛ ਚੱਲਦਾ ਮਹਿਸੂਸ ਹੋਣਾ, ਕੋਈ ਪੈਰਾਂ ਦੀਆਂ ਤਲੀਆਂ 'ਚ ਅੱਗ ਨਿਕਲਣੀ, ਕੁਛ ਚੱਲਦਾ ਮਹਿਸੂਸ ਹੋਣਾ, ਕੁਛ ਡੋਲ ਦੇ ਪਰਟੀਕੂਲਰ ਸਿੰਪਟਮ ਹੁੰਦੇ, ਇਹ ਤੰਤਰ ਆ। ਤੇ ਸੋ ਇਹਦੇ ਵਿੱਚ ਐਕਚੁਅਲ ਦੇ ਵਿੱਚ ਹੱਲ ਇਹੋ ਜਿਹੀ ਗੱਲ ਕੋਈ ਨਹੀਂ ਵੀ ਹੱਲ ਕੋਈ ਨਹੀਂ ਆ, ਹੱਲ ਸਾਰੇ ਆ। ਬਟ ਇਹ ਜਿਹੜੇ ਕੇਸ ਹੁੰਦੇ ਆ, ਬਹੁਤ ਜ਼ਿਆਦਾ ਟਾਈਮ ਕੰਜ਼ਿਊਮਿੰਗ ਹੁੰਦੇ ਆ ਤੇ ਇਹਨਾਂ ਦੇ 'ਚ ਐਨਰਜੀ ਵੀ ਬਹੁਤ ਜ਼ਿਆਦਾ ਲੱਗਦੀ ਆ। ਸੋ ਇਸ ਕਰਕੇ ਮੈਂ ਥੋੜ੍ਹਾ ਜਿਹਾ ਅਵੋਇਡ ਕਰਦਾ ਪਿਆ ਵੀ ਡੋਲ ਵਾਲਾ ਕੇਸ ਲੱਗਦੀ ਵਾ ਤੇ ਆਪਾਂ ਨੂੰ ਨਾ ਹੀ ਫੜਿਆ ਜਾਵੇ। ਬਾਕੀ ਕੋਈ ਗੱਲ ਨਹੀਂ ਹੈ, ਵਨ ਬਾਏ ਵਨ ਸਭ ਦਾ ਸੋਲਵ ਹੋ ਰਿਹਾ ਵਾ, ਕੋਈ ਐਡੀ ਗੱਲ ਨਹੀਂ। ਮਾਲਕ ਦੀ, ਅਕਾਲ ਪੁਰਖ ਦੀ ਸਾਰਿਆਂ ਦੇ ਉੱਤੇ ਰਹਿਮਤ ਆ। ਹਾਂ, ਪ੍ਰਮਾਤਮਾ ਤੁਹਾਨੂੰ ਬਲ ਬਖਸ਼ੇ। ਦੁਨੀਆ ਦਾ ਮੈਂ ਨਹੀਂ ਬੋਝ ਲੈ ਰਿਹਾ ਜੀ, ਉਹ ਪ੍ਰਮਾਤਮਾ ਹੀ ਸਾਰਾ ਕੁਝ ਕਰਨ ਵਾਲਾ, ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਹੀ ਕਰਵਾਉਂਦਾ ਵਾ, ਆਪਾਂ ਕੁਝ ਨਹੀਂ ਕਰਦੇ, ਸਾਡੇ 'ਚ ਹਿੰਮਤ ਨਹੀਂ ਆ। ਤੇ ਬਾਕੀ ਕੋਈ ਨਹੀਂ, ਤੁਹਾਡਾ ਪਿਆਰ ਹੈ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਸੀਸਾਂ ਆ, ਤੇ ਮਾਲਕ ਰਹਿਮਤ ਕਰੇ। ਤੇ ਇਹ ਸੀ ਅੱਜ ਕੁਛ live ਹੋਣ ਦਾ ਮੇਰਾ ਮੇਨ ਕਾਰਨ ਸੀ ਵੀ ਮੈਂ ਕੁਛ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਸੀ। ਤੇ ਬਾਕੀ ਜੇ ਕੋਈ ਆਪਣੀ ਕੋਈ ਗੱਲ ਕਰਨੀ ਚਾਹੁੰਦਾ ਵਾ, live ਦੇ ਵਿੱਚ ਪੁੱਛਣੀ ਚਾਹੁੰਦਾ ਤਾਂ ਪੁੱਛ ਸਕਦਾ ਹੈ। ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ, ਆਪਣੀ ਪ੍ਰੋਬਲਮ ਸ਼ੇਅਰ ਕਰ ਸਕਦੇ ਹੋ। ਜੇ ਕੋਈ ਕਰਨੀ ਚਾਹੁੰਦਾ ਤਾਂ ਮੈਂ live ਹੀ ਹਾਂ, ਦੱਸ ਸਕਦੇ ਹੋ ਕੋਈ ਪ੍ਰੋਬਲਮ ਹੈਗੀ ਆ, ਕੋਈ ਕਿਸੇ ਨੂੰ ਗੁੱਸਾ, ਗਿਲਾ, ਸ਼ਿਕਾਇਤ ਆ, ਕੋਈ ਕਿਸੇ ਨੇ ਸਾਂਝੀ ਕਰਨੀ ਆ ਆਪਣੀ ਗੱਲ ਤੇ ਕਰ ਸਕਦੇ ਹੋ, ਕੋਈ ਗੱਲ ਨਹੀਂ। ਤੇ ਬਾਕੀ ਕੋਈ ਗੱਲ ਨਹੀਂ ਆ, ਜਿੱਦਾਂ ਜਿੱਦਾਂ ਬਾਬਾ ਜੀ ਕਰਾ ਰਹੇ ਆ, ਅਕਾਲ ਪੁਰਖ ਪਰਮ ਪਿਤਾ ਪਰਮਾਤਮਾ ਕਰਵਾ ਰਿਹਾ, ਆਪਾਂ ਤੁਹਾਡੇ ਨਾਲ। ਹਾਂਜੀ, ਗੁਰਵਿੰਦਰ ਪਵਾਰ ਜੀ, ਗੁੱਡ। ਹਾਂਜੀ, thanks a ਲੋਟ ਜੀ। ਬਾਕੀ ਇਹ ਆ ਵੀ ਕੁਛ ਇੱਕ ਗੱਲ ਹੋਰ ਕਹਿਣੀ ਸੀ ਵੀ ਜੇ ਤੁਸੀਂ ਕਿਸੇ ਦੇ ਉੱਤੇ ਬਲੀਵ ਨਹੀਂ ਨਾ ਕਰਦੇ, ਜਿੱਦਾਂ ਇੱਕ ਕਮੈਂਟ ਮੈਨੂੰ ਆਇਆ ਵਾ, ਉਹਨੇ ਕਿਹਾ ਵੀ ਇਹ ਸਿੱਖੀ ਨਾਲੋਂ ਤੋੜ ਰਿਹਾ ਤੇ ਹਨੂਮਾਨ ਨਾਲ ਜੋੜ ਰਿਹਾ। ਸੋ ਜੋੜਨ ਤੋੜਨ ਵਾਲਾ ਕੋਈ ਮਸਲਾ ਨਹੀਂ ਗਾ। ਐਨਰਜੀਜ਼ ਸਾਰੀਆਂ ਪਰਮਾਤਮਾ ਦੇ ਦਰ ਤੋਂ ਹੀ ਕ੍ਰੀਏਟ ਹੋਈਆਂ।
ਆਪਾਂ ਕਿਸੇ ਨੂੰ ਵੀ ਇੱਦਾਂ ਨਾ ਕਹੀਏ, ਹੈ ਨਾ। ਜੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਗੁਰੂਆਂ ਪੀਰਾਂ ਰਹਿਬਰਾਂ ਦਾ ਕੋਈ ਸਤਿਕਾਰ ਕਰੇ, ਜੀ ਕਹਿ ਕੇ ਬੁਲਾਵੇ, ਸਾਡਾ ਜੀ ਕਰਦਾ ਨਾ ਵੀ ਆਪਣਾ ਸਾਡੇ ਗੁਰੂਆਂ ਪੀਰਾਂ ਨੂੰ ਸਤਿਕਾਰ ਮਿਲੇ। ਆਪਾਂ ਚਾਹੁੰਦੇ ਹਾਂ ਨਾ, ਜਿਹਨੂੰ ਅਸੀਂ ਮੰਨਦੇ ਹਾਂ, ਜਿਹਦੇ ਉੱਤੇ ਸਾਡਾ ਯਕੀਨ ਆ, ਤੇ ਇੱਦਾਂ ਜਿਨ੍ਹਾਂ ਨੂੰ ਕੋਈ ਮੰਨ ਰਿਹਾ ਨਾ, ਉਹਨਾਂ ਦਾ ਵੀ ਜੀ ਕਰਦਾ ਵਾ ਕਿ ਤੁਸੀਂ ਉਹਨਾਂ ਨੂੰ ਵੀ ਓਨਾ ਹੀ ਸਤਿਕਾਰ ਦਿਓ, ਕਿਉਂਕਿ ਜੇ ਤੁਸੀਂ ਸਤਿਕਾਰ ਦਿਓਗੇ ਤੇ ਸਤਿਕਾਰ ਮਿਲੂਗਾ। ਜੇ ਆਪਾਂ ਹਮਾਰਾ, ਕਹਿੰਦੇ ਆ ਵੀ ਹਮਾਰਾ ਬਹੁਤ ਬਿਹਤਰ, तो तुम्हारा कोई किसी काम का ही नहीं, ਉਹ ਇੱਦਾਂ ਦੀ ਕੋਈ ਗੱਲ ਨਹੀਂ ਆ। ਪਰਮਾਤਮਾ ਇੱਕ ਆ, ਠੀਕ ਆ ਨਾ। ਤੇ ਇੱਦਾਂ ਦੀਆਂ ਗੱਲਾਂ ਜਦੋਂ ਤੁਸੀਂ ਕਰਦੇ ਹੋ ਕਮੈਂਟਸ ਦੇ ਵਿੱਚ ਵੀ ਦੂਜੇ ਗੁਰੂ ਪੀਰ ਨੂੰ ਆਪਾਂ ਕਹਿੰਦੇ ਆ ਵੀ ਇਹ ਹਨੂਮਾਨ ਨਾਲ ਜੋੜ ਰਿਹਾ, ਸਿੱਖੀ ਨਾਲੋਂ ਤੋੜ ਰਿਹਾ, ਉਹ ਇੱਦਾਂ ਦਾ ਕੋਈ ਮਸਲਾ ਨਹੀਂ ਆ। ਜੇ ਤੁਹਾਨੂੰ ਇਹ ਲੱਗਦਾ ਨਾ ਕਿ ਮੈਂ ਹਨੂਮਾਨ ਦੇ ਨਾਲ ਜੋੜ ਰਿਹਾ, ਮੈਂ ਹਨੂਮਾਨ ਜੀ ਦੇ ਨਾਲ ਕਿਸੇ ਨੂੰ ਜੋੜਨ ਵਾਸਤੇ ਨਹੀਂ ਕਹਿ ਰਿਹਾ, ਉਹ ਤੁਹਾਡੇ ਮਨ ਦੀ ਮੌਜ ਹੈ। ਜੇ ਤੁਸੀਂ ਉਹਨਾਂ ਨੂੰ ਨਹੀਂ ਮੰਨਦੇ ਤਾਂ ਨਾ ਮੰਨੋ, ਕੋਈ ਗੱਲ ਨਹੀਂ ਹੈ, ਬਟ ਇਹ ਆ ਵੀ ਅਪਸ਼ਬਦ ਨਾ ਬੋਲੋ, ਇੱਦਾਂ ਦੀ ਗੱਲ ਨਾ ਕਹੋ ਵੀ ਜਿਹਦੇ ਨਾਲ ਕਿਸੇ ਦਾ ਦਿਲ ਟੁੱਟੇ। ਤੇ ਕਿਉਂਕਿ ਗੁਰੂ ਪੀਰ ਜਿਹੜੇ ਵੀ ਆਏ, ਜਿਸ ਰੂਪ ਦੇ ਵਿੱਚ ਵੀ ਆਏ, ਉਹ ਸਾਰੇ ਹੀ ਸਤਿਕਾਰਯੋਗ ਨੇ। ਆਪਾਂ ਸਤਿਕਾਰ ਹੀ ਦੇ ਸਕਦੇ ਹਾਂ, ਸਤਿਕਾਰ ਹੀ ਦਈਏ, ਇੱਦਾਂ ਦੇ ਬੋਲ ਨਾ ਬੋਲੋ। ਬਾਕੀ ਮੇਰਾ ਕੋਈ ਇਹੋ ਜਿਹਾ ਕੰਮ ਨਹੀਂ ਆ ਕਿ ਮੈਂ ਕਿਸੇ ਨੂੰ ਤੋੜਨਾ ਆ, ਕਿਸੇ ਨਾਲੋਂ ਤੋੜਨਾ। ਮੈਂ ਤਾਂ ਜਿਹੜਾ ਵੀ ਆਉਂਦਾ ਵਾ, ਮੈਂ ਇਹੀ ਗੱਲ ਕਹਿੰਦਾ ਕਿ ਜਿਹੜਾ ਵੀ ਜਿਹਨੂੰ ਮੰਨ ਰਿਹਾ, ਆਪਣੀ ਐਨਰਜੀ ਨਾਲ ਜੁੜੋ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੋ, ਗੁਰੂ ਗ੍ਰੰਥ ਸਾਹਿਬ ਜੀ ਦੀ ਐਨਰਜੀ ਦੇ ਨਾਲ ਹੀ ਜੁੜਨਾ ਹੈ, ਹੈ ਨਾ। ਜੇ ਤੁਸੀਂ ਹਨੂਮਾਨ ਜੀ ਨੂੰ ਮੰਨਦੇ ਹੋ, ਹਨੂਮਾਨ ਜੀ ਦੇ ਨਾਲ ਜੁੜੋ। ਜੇ ਤੁਸੀਂ ਰਾਮ ਜੀ ਨੂੰ ਮੰਨਦੇ ਹੋ, ਰਾਮ ਜੀ ਨਾਲ ਜੁੜੋ। ਆਪਣੀ ਐਨਰਜੀ ਦੇ ਨਾਲ ਕਨੈਕਟਡ ਰਹੋ ਤੇ ਭਟਕੋ ਨਾ, ਡੋਲੋ ਨਾ। ਮੇਰਾ ਹਮੇਸ਼ਾ ਇਹੀ ਮਕਸਦ ਹੁੰਦਾ ਵਾ, ਜਿਹੜੇ ਮੈਨੂੰ ਇੱਥੇ ਮਿਲ ਕੇ ਜਾਂਦੇ ਆ, ਉਹਨਾਂ ਨੂੰ ਪਤਾ ਵਾ ਕਿ ਮੈਂ ਕਿਸ ਥਿਊਰੀ ਦੇ ਉੱਤੇ ਚੱਲਦਾ ਵਾਂ, ਮੇਰਾ ਮਾਰਗ ਕੀ ਆ, ਮੇਰਾ ਰਸਤਾ ਕੀ ਆ। ਮੈਂ ਕਦੀ ਕਿਸੇ ਨੂੰ ਨਹੀਂ ਤੋੜਿਆ। ਮੈਂ ਸਭ ਨੂੰ ਕਹਿੰਦਾ ਵੀ ਸਭ ਦਾ ਸਤਿਕਾਰ ਕਰੋ, ਕਦੀ ਕਿਸੇ ਨੂੰ ਮਾੜਾ ਨਾ ਬੋਲੋ। ਰੱਬ ਹਰ ਫਾਰਮ ਦੇ ਵਿੱਚ ਇੱਕ ਆ। ਤੇ ਬਾਕੀ ਜੇ ਸਾਡਿਆਂ ਦਿਲਾਂ ਦੇ ਵਿੱਚ ਕੰਧਾਂ ਪਈਆਂ ਵਾ, ਤੇ ਉਹਦੇ ਵਿੱਚ ਹੁਣ ਮੈਂ ਕੁਛ ਨਹੀਂ ਕਰ ਸਕਦਾ, ਕਿਉਂਕਿ ਮੈਨੂੰ ਹਰ ਰੂਪ ਦੇ ਵਿੱਚ ਉਹ ਪਰਮਾਤਮਾ ਜਿਸ ਰੂਪ ਦੇ ਵਿੱਚ ਵੀ ਆ, ਮੈਂ ਸਤਿਕਾਰ ਹੀ ਕਰਦਾ ਤੇ ਸਤਿਕਾਰ ਹੀ ਸਿਖਾਇਆ ਵਾ। ਹਾਂਜੀ, ਗੁਰੂ ਗੁਰਵਿੰਦਰ ਜੀ। ਹਾਂਜੀ, ਗੁਰੂ ਘਰ ਜਾਣਾ ਹੀ ਜਾਣਾ ਜੀ। ਗੁਰੂ ਘਰ ਦੇ ਨਾਲ ਦੇਖੋ, ਜੁੜਾਂਗੇ ਕਿਸੇ ਐਨਰਜੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋ, ਬਾਣੀ ਨਾਲ ਜੁੜੇ ਹੋ, ਤਾਂ ਵਧੀਆ, ਮੁਬਾਰਕ ਆ, ਜੁੜਨਾ ਵੀ ਚਾਹੀਦਾ ਵਾ। ਤੇ ਬਜਰੰਗ ਬਲੀ ਜੀ ਦੇ ਨਾਲ ਬਹੁਤ ਪਿਆਰ ਹੈ। ਹਾਂਜੀ, ਬਹੁਤ ਵਧੀਆ ਜੀ। ਇਹ ਜੇ ਇੱਦਾਂ ਆਪਾਂ ਚੱਲਾਂਗੇ ਨਾ, ਤੇ ਫਿਰ ਦੁਨੀਆ ਦੇ ਉੱਤੋਂ ਜਿਹੜੀਆਂ ਉਹ ਨਫ਼ਰਤ ਦੀਆਂ ਕੰਧਾਂ ਨਾ ਜਿਹੜੀਆਂ ਸਾਨੂੰ ਜੁੜਨ ਨਹੀਂ ਦਿੰਦੀਆਂ ਪਰਮੇਸ਼ਰ ਦੇ ਨਾਲ, ਅਕਾਲ ਪੁਰਖ ਪਰਮਪਿਤਾ ਪਰਮਾਤਮਾ ਦੇ ਨਾਲ, ਇਹੀ ਸਾਡੀਆਂ ਓਬਸਟੈਕਲਸ ਨੇ, ਮੁਸ਼ਕਲਸ ਨੇ, ਮੁਸ਼ਕਲਾਂ ਨੇ ਵੀ ਆਪਾਂ ਰੱਬ ਨੂੰ ਇੱਕ ਨਹੀਂ ਮੰਨਦੇ।
ਸੋ ਠੀਕ ਆ, ਜੇ ਆਪਾਂ ਨਹੀਂ ਮੰਨਦੇ ਤਾਂ ਨਾ ਸਹੀ, ਕੋਈ ਗੱਲ ਨਹੀਂ, ਕੋਈ ਜ਼ਬਰਦਸਤੀ ਨਹੀਂ ਕੋਈ ਕਿਸੇ ਨੂੰ ਕਹਿ ਰਿਹਾ। ਹਾਂ, ਜੇ ਤੁਹਾਨੂੰ ਮੇਰੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ, ਜੇ ਕਿਸੇ ਨੂੰ ਲੱਗਦਾ ਕਿ ਮੈਂ ਕਿਸੇ ਆਪਣਾ ਕੁਛ ਗਲਤ ਕਰ ਰਿਹਾ, ਤੇ ਮੈਨੂੰ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਆਪੇ ਵੇਖ ਲੂਗਾ। ਜੇ ਮੈਂ ਗਲਤ ਹਾਂ ਤਾਂ ਉਹ ਵੇਖ ਰਿਹਾ ਨਾ, ਧੰਨ ਗੁਰੂ ਨਾਨਕ ਸਾਹਿਬ ਵੇਖਦੇ ਪਏ ਆ, ਹੈ ਨਾ, ਉਹ ਮੈਨੂੰ ਮੇਰੇ ਕੀਤੇ ਦੀ ਸਜ਼ਾ ਦੇ ਦੇਣਗੇ ਕਿ ਜੇ ਮੈਂ ਜੋੜ ਰਿਹਾ ਕਿ ਤੋੜ ਰਿਹਾ, ਉਹ ਤਾਂ ਗੁਰੂ ਜਾਣਦਾ, ਅਕਾਲ ਪੁਰਖ ਜਾਣਦਾ ਵੀ ਕਿੰਨਾ ਕੁ ਮੈਂ ਜੋੜਦਾ ਤੇ ਕਿੰਨਾ ਕੁ ਤੋੜਦਾ, ਕੀ ਮੇਰਾ ਸੱਚ ਹੈ ਤੇ ਕੀ ਮੇਰਾ ਝੂਠ ਆ। ਤੋ ਇੱਦਾਂ ਦੇ ਜਦੋਂ ਕਮੈਂਟ ਆਉਂਦੇ ਆ ਤੇ ਫਿਰ ਦਿਲ ਦੁਖਦਾ ਹੈ ਉਸ ਵੇਲੇ। ਮੈਨੂੰ ਜੋ ਕਹਿਣਾ ਕਹਿ ਲਓ, ਹੈ ਨਾ, ਜੋ ਤੁਸੀਂ ਮੈਨੂੰ ਕਹੋਗੇ ਮੈਂ ਝੋਲੀ 'ਚ ਪਵਾ ਲੂੰਗਾ, ਕੋਈ ਐਡੀ ਗੱਲ ਨਹੀਂ, ਪਰ ਉਹਨਾਂ ਨੂੰ ਨਾ ਬੋਲੋ। ਉਹਨਾਂ ਜਿਹੜੀਆਂ ਐਨਰਜੀਜ਼ ਨੇ ਉਹ ਬੜੀਆਂ ਸਤਿਕਾਰਯੋਗ ਨੇ ਤੇ ਉਹਨਾਂ ਦਾ ਆਪਾਂ ਇੱਜ਼ਤ ਮਾਣ ਸਤਿਕਾਰ ਕਰੀਏ। ਹਾਂ, ਜੇ ਆਪਾਂ ਨਹੀਂ ਮੰਨਦੇ, ਤੁਸੀਂ ਨਹੀਂ ਗੱਲ ਚੰਗੀ ਲੱਗਦੀ, ਤਾਂ ਤੁਸੀਂ ਵੀਡੀਓ ਨੂੰ ਮੇਰੀ ਨੂੰ ਸਕਿਪ ਕਰਕੇ ਅੱਗੇ ਜਾ ਸਕਦੇ ਹੋ। You have so many options, ਕਿਉਂਕਿ ਉਹ ਡੀਡੀ ਪੰਜਾਬੀ ਵਾਲਾ ਯੁੱਗ ਤਾਂ ਹੈ ਨਹੀਂ ਹੈ ਕਿ ਜਿੱਥੇ ਇੱਕ ਚੈਨਲ ਲੱਗ ਗਿਆ ਤਾਂ ਮੁੜ ਕੇ ਤੁਹਾਡੇ ਕੋਲ ਆਪਸ਼ਨ ਨਹੀਂ ਬਚਣੀ ਵੇਖਣ ਦੀ। ਠੀਕ ਹੈ ਨਾ? ਤੁਸੀਂ ਕੁਛ ਵੀ ਦੇਖ ਸਕਦੇ ਹੋ, YouTube ਭਰੀ ਪਈ ਹੈ। ਜੇ ਤੁਹਾਨੂੰ ਮੇਰੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ, ਤੁਹਾਨੂੰ ਮੇਰੀਆਂ ਵੀਡੀਓਜ਼ ਨਹੀਂ ਚੰਗੀਆਂ ਲੱਗਦੀਆਂ, ਤਾਂ ਕੋਈ ਚੱਕਰ ਨਹੀਂ ਆ, ਤੁਸੀਂ ਅੱਗੇ ਮੂਵ ਔਨ ਕਰ ਸਕਦੇ ਹੋ, ਕੋਈ ਐਡੀ ਗੱਲ ਨਹੀਂ। ਕਿਉਂਕਿ ਕੋਈ ਐਡੀ ਬੰਦਿਸ਼ ਨਹੀਂ ਆ ਵੀ ਆਪਾਂ ਜ਼ਰੂਰ ਕਿਸੇ ਦੇ ਵਿਚਾਰਾਂ ਨਾਲ ਸਹਿਮਤ ਹੋਈਏ। ਹਰ ਬੰਦਾ ਆਜ਼ਾਦ ਹੈ ਆਪਣੀ ਗੱਲ ਕਹਿਣ ਵਾਸਤੇ। ਤੁਸੀਂ ਵੀ ਆਪਣੇ ਵਿਚਾਰ ਦੇ ਸਕਦੇ ਹੋ, ਮੈਂ ਵੀ ਆਪਣੇ ਵਿਚਾਰ ਦੇ ਸਕਦਾ, ਹਰ ਇੱਕ ਦੀ ਆਪਣੀ ਆਪਣੀ ਥਿਊਰੀ ਹੈ। ਤੇ ਬਾਕੀ ਬਾਬਾ ਬੁੱਲ੍ਹੇ ਸ਼ਾਹ ਨੇ ਆਖਿਆ ਵੀ ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਵੀ ਢਹਿੰਦਾ ਹੈ, ਵੇਖੀਂ ਕਿਸੇ ਦਾ ਦਿਲ ਨਾ ਢਾਵੀਂ, ਦਿਲਾਂ ਦੇ ਵਿੱਚ ਰੱਬ ਰਹਿੰਦਾ ਹੈ। ਸੋ ਰੱਬ ਤੇ ਦਿਲਾਂ ਦੇ ਵਿੱਚ ਵਸਦਾ ਹੈ। ਤੇ ਦਿਲ ਨਾ ਢਾਈਏ, ਦਿਲ ਨਾ ਦੁਖਾਈਏ ਕਿਸੇ ਦਾ। ਮੇਨ ਮੇਨ ਮਕਸਦ ਸਾਡਾ ਇਹੀ ਹੋਣਾ ਚਾਹੀਦਾ ਵਾ। ਬਾਕੀ ਤੁਸੀਂ ਕਈ ਆਉਂਦੇ ਹੋ, ਅਪੁਆਇੰਟਮੈਂਟਸ ਲੈ ਕੇ ਮਿਲਦੇ ਹੋ, ਤੇ ਮੈਂ ਬਹੁਤ ਸੋਚ ਸਮਝ ਕੇ ਕੇਸ ਫੜਦਾ ਵਾਂ। ਮੇਰੀ ਇੱਕ ਨੇਚਰ ਆ, ਤੇ ਮੈਂ ਇਹ ਨਹੀਂ ਆ ਵੀ ਬਸ ਆਇਆ ਤੇ ਫੜ ਲਓ। ਮੇਰੀ ਕੋਸ਼ਿਸ਼ ਹੁੰਦੀ ਆ, ਮੈਂ ਬਹੁਤ ਚੂਜ਼ੀ ਆ ਇਸ ਮਾਮਲੇ ਦੇ ਵਿੱਚ। ਜਦੋਂ ਤੁਸੀਂ ਵਿਜ਼ਿਟ ਵੀ ਕਰਦੇ ਹੋ, ਮੈਂ ਬਹੁਤ ਸੋਚ ਸਮਝ ਕੇ ਕੇਸ ਫੜਦਾ। ਮੈਨੂੰ ਐਡੀ ਕੋਈ ਕਾਹਲੀ ਨਹੀਂ ਹੁੰਦੀ ਵੀ ਜੇ ਕੋਈ ਮੇਰੇ ਕੋਲ ਆ ਗਿਆ ਤਾਂ ਮੈਂ ਫਟਾਫਟ ਕੇਸ ਫੜ ਲਵਾਂ। ਨਾ ਨਾ, ਮੇਰਾ ਇੱਦਾਂ ਦਾ ਕੋਈ ਮਕਸਦ ਨਹੀਂ। ਮੈਂ ਬਹੁਤ ਚੂਜ਼ੀ ਹਾਂ ਇਸ ਮਾਮਲੇ 'ਚ ਵੀ ਮੈਂ ਬਹੁਤ ਸੋਚ ਸਮਝ ਕੇ ਪੂਰਾ ਕੇਸ ਨੂੰ ਐਨਾਲਿਸਿਸ ਕਰਕੇ, ਕਿਉਂਕਿ ਕਰਨ ਵਾਲਾ ਅਕਾਲ ਪੁਰਖ ਪਰਮ ਪਿਤਾ ਪਰਮਾਤਮਾ ਹੈ, ਬਟ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਜਿਹੜਾ ਵੀ ਮੈਂ ਕੇਸ ਫੜਾਂ, ਉਹਦੀ ਸਕਸੈਸ ਰੇਟ ਮੈਨੂੰ ਵਧੀਆ ਆਵੇ। ਤੇ ਕੋਸ਼ਿਸ਼ ਇਹੀ ਆ। ਬਾਕੀ ਇਹ ਆ ਵੀ ਜੋ ਵੀ ਕਰਨਾ ਆ, ਉਹ ਤਾਂ ਉਸ ਅਕਾਲ ਪੁਰਖ ਦੇ ਹੱਥ ਹੈ। ਤੇ ਬਾਕੀ ਤੁਸੀਂ ਦੇਖ ਰਹੇ ਹੋ, ਜਿਹੜੇ ਜਿਹੜੇ ਵੀ ਵੀਡੀਓ ਕੋਈ ਕਮੈਂਟ ਕਰਨਾ ਚਾਹੁੰਦਾ, ਆਪਣੀ ਗੱਲ ਕਹਿਣੀ ਚਾਹੁੰਦਾ, ਦੱਸ ਸਕਦੇ ਹੋ, ਆਪਣੀ ਮੁਸ਼ਕਲ ਕੋਈ ਦੱਸਣੀ ਚਾਹੁੰਦੇ ਹੋ, ਦੱਸ ਸਕਦੇ ਹੋ। ਮੈਂ 2-4 ਮਿੰਟ ਹੋਰ ਆ ਤੇ ਫਿਰ ਮੈਂ ਆਪਣੀ ਗੱਲ ਨੂੰ ਵਾਈਂਡ ਅਪ ਕਰਨਾ। ਬਾਕੀ ਜੇ ਮੇਰੇ ਨਾਲ ਕੋਈ ਸ਼ਿਕਵਾ ਸ਼ਿਕਾਇਤ ਆ, ਕੋਈ ਦੇਖ ਰਿਹਾ live ਦੇ ਵਿੱਚ, ਕੋਈ ਗੱਲ ਕਹਿਣੀ ਚਾਹੁੰਦਾ, ਉਹ ਆਪਣੀ ਗੱਲ ਕਹਿ ਸਕਦਾ। ਤੇ ਕੋਈ ਐਡੀ ਗੱਲ ਨਹੀਂ ਹੈ। ਤੁਹਾਡਾ ਹਰ ਕਮੈਂਟ ਸਿਰ ਮੱਥੇ, ਤੁਹਾਡਾ ਗੁੱਸਾ, ਗਿਲਾ, ਨਾਰਾਜ਼ਗੀ ਵੀ ਸਿਰ ਮੱਥੇ। ਤੇ ਬਾਕੀ ਠੀਕ ਹੈ, it's okay. ਤੇ ਠੀਕ ਹੈ ਜੀ। ਸੋ ਜਿਨ੍ਹਾਂ ਦੀਆਂ ਕਾਲਜ਼ ਲੇਟ ਆ, ਉਹ ਪਲੀਜ਼ ਕੋਆਪਰੇਟ ਐਂਡ ਤੁਸੀਂ ਬਿਲਕੁਲ ਠੀਕ ਹੋ, ਮੈਂ ਬਹੁਤ ਜ਼ਿਆਦਾ ਬਲੈਸ ਹਾਂ ਤੇ ਚਾਹੇ ਮੈਂ ਇਲਾਜ ਕਰਵਾਉਣਾ, ਕਿਉਂਕਿ ਮੈਂ ਸਿਸਟਰ ਬਾਰੇ ਤੁਸੀਂ ਜੋ ਦੱਸਿਆ ਸੀ, ਅੱਜ ਤੱਕ ਕਿਸੇ ਦੇ ਸਮਝ ਨਹੀਂ ਆਇਆ। ਗੁਰੂ ਗੁਰਵਿੰਦਰ, ਓਕੇ ਜੀ, ਹਾਂਜੀ, ਅੱਛਾ ਜੀ। ਨਹੀਂ, ਉਹ ਠੀਕ ਹੈ ਜੀ, ਮੈਂ ਤੁਹਾਡੀ ਗੱਲ ਸਮਝ ਗਿਆ। ਤੇ ਹਾਂ, ਕੋਈ ਗੱਲ ਨਹੀਂ ਆ, ਜਦੋਂ ਤੁਸੀਂ ਮਿਲੋਗੇ ਫਿਰ ਆਪਾਂ ਕਰ ਲਾਂਗੇ। ਜੋ ਵੀ ਸਿਸਟਰ ਦਾ ਤੁਸੀਂ ਇਲਾਜ ਦੀ ਗੱਲ ਕਰ ਰਹੇ ਹੋ, ਤੁਸੀਂ ਆਇਆ ਹੋਣਾ ਸਾਹਮਣੇ, ਰੀਡ ਕੀਤਾ ਹੋਊਗਾ ਤਾਂ ਹੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਣੀ ਆ। ਤੇ ਕੋਈ ਗੱਲ ਨਹੀਂ, ਕਰ ਲਾਂਗੇ ਆਪਾਂ। ਸੋ ਠੀਕ ਹੈ ਜੀ, ਅੱਜ ਇੰਨਾ ਹੀ ਆ ਤੇ ਵਿਦਾ ਲੈਣਾ ਸਾਰਿਆਂ ਦੇ ਕੋਲੋਂ। ਠੀਕ ਆ, ਬਾਕੀ ਕੋਈ ਆਪਣਾ ਕੋਈ ਗੱਲ ਨਿਕਲ ਗਈ ਹੋਵੇ ਵੱਧ ਘੱਟ, ਕੁਛ ਕਿਹਾ ਗਿਆ ਹੋਵੇ, ਕਿਸੇ ਦਾ ਦਿਲ ਦੁਖਿਆ ਹੋਵੇ ਤਾਂ ਸੌਰੀ, ਹੈ ਨਾ। ਕਿਉਂਕਿ ਮੈਂ ਕਦੀ ਵੀ ਮੇਰੀ ਇੰਟੈਂਸ਼ਨ ਨਹੀਂ ਰਹੀ ਕਿ ਮੈਂ ਆਪਣੇ ਬੋਲ ਦੇ ਨਾਲ ਕਦੀ ਕਿਸੇ ਦਾ ਦਿਲ ਦੁਖਾਵਾਂ। ਸੋ ਇਹੀ ਕਹੂੰਗਾ ਕਿ ਗੁਰੂਆਂ ਪੀਰਾਂ ਰਹਿਬਰਾਂ ਦਾ, ਹਰ ਧਰਮ ਦੇ ਰਹਿਬਰਾਂ ਦਾ ਸਤਿਕਾਰ ਕਰੋ। ਰਾਜਵੀਰ ਸਿੰਘ, ਤੁਹਾਨੂੰ ਮਿਲਣਾ। ਓਕੇ ਜੀ, ਸ਼ੋਰ ਵੀਰ ਜੀ, welcome ਜੀ। ਰਾਜਵੀਰ ਸਿੰਘ, ਹਾਂਜੀ, ਮਿਲਣਾ ਹੈ। ਓਕੇ ਸਰ, ਕੋਈ ਗੱਲ ਨਹੀਂ, ਮੋਸਟ welcome ਜੀ ਆਇਆਂ ਨੂੰ। ਤੇ ਇਹੀ ਕਹਿਣਾ ਵਾ ਵੀ ਆਪਾਂ ਹਰ ਧਰਮ ਦਾ ਸਤਿਕਾਰ ਕਰੀਏ, ਹਰ ਗੁਰੂ ਪੀਰ ਰਹਿਬਰ ਦਾ ਸਤਿਕਾਰ ਕਰੀਏ, ਕੋਈ ਵੀ ਇੱਦਾਂ ਦਾ ਬੋਲ ਨਾ ਬੋਲੀਏ ਜਿਹਦੇ ਨਾਲ ਕਿਸੇ ਦੂਜੇ ਦੇ ਵਿਸ਼ਵਾਸ ਨੂੰ ਸੱਟ ਵੱਜੇ। ਤੇ ਬਾਕੀ ਕਾਲਜ਼ ਸਾਰਿਆਂ ਨੂੰ ਆਉਣਗੀਆਂ, ਕੰਮ ਸਾਰਿਆਂ ਦਾ ਮੈਂ ਵਨ ਬਾਈ ਵਨ ਫੜਨਾ ਵਾ, ਮੇਰੇ ਕੋਲ ਟਾਈਮ ਦੀ ਕਮੀ ਆ, ਬਸ ਇਹੀ ਗੱਲ ਹੈ, ਕਿਉਂਕਿ ਵਨ ਮੈਨ ਹੋਣ ਕਰਕੇ ਸਾਰੇ ਕੰਮ ਇਕੱਠੇ ਨਹੀਂ ਫੜੇ ਜਾਂਦੇ। ਤੋ sorry to all of you. ਖੁਸ਼ ਰਹੋ, ਹੱਸਦੇ ਰਹੋ, ਪਰਮਾਤਮਾ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਬਖਸ਼ੇ ਤੇ ਸੁਮੱਤ ਬਖਸ਼ੇ। ਜਿਹੜੇ ਗਲਤ ਕੰਮ ਕਰਦੇ ਆ ਉਹਨਾਂ ਨੂੰ ਵੀ, ਵੀ ਉਹ ਇਹੋ ਜਿਹੇ ਕੰਮ ਨਾ ਕਰਨ ਕਿ ਜਿਹੜਾ ਕਿਸੇ ਦੂਜੇ ਦੇ ਘਰ ਦੇ ਵਿੱਚ ਦੁੱਖ ਆਵੇ। ਗੁਰੂ ਕਿਰਪਾ ਕਰੇ, ਅਕਾਲ ਪੁਰਖ ਕਿਰਪਾ ਕਰੇ, ਬਾਬਾ ਫਰੀਦ ਸਾਹਿਬ ਰਹਿਮਤ ਕਰਨ, ਧੰਨ ਗੁਰੂ ਨਾਨਕ ਸਾਹਿਬ ਰਹਿਮਤ ਕਰਨ। ਸੋ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਤੁਹਾਡੇ ਸਾਰਿਆਂ ਤੇ, ਰਹਿਮਤ ਕਰਨ, ਤੁਹਾਡਿਆਂ ਘਰਾਂ 'ਚ ਖੁਸ਼ੀਆਂ ਖੇੜਾ, ਹੱਸਦੇ ਰਹੋ, ਵਸਦੇ ਰਹੋ, ਜੋ ਚਾਹੋ ਉਹ ਮਿਲੇ, ਇਹੀ ਦਿਲ ਤੋਂ ਦੁਆ ਵਾ। ਸੰਦੀਪ ਸਿੰਘ, ਵਾਹਿਗੁਰੂ ਜੀ। ਭਾਜੀ, ਤੁਹਾਨੂੰ ਮਿਲਣਾ, ਕਦੋਂ ਮਿਲ ਸਕਦੇ ਹੋ? ਹਾਂਜੀ ਚੰਦਨਪ੍ਰੀਤ ਜੀ, ਮਿਲ ਸਕਦੇ ਹੋ ਤੁਸੀਂ ਨਾ, ਅਪੁਆਇੰਟਮੈਂਟ ਲੈ ਲਓ ਮਿਲਣ ਦੀ, ਜਿਹੜਾ 9888442342 ਤੇ ਜਿਹੜਾ ਨੰਬਰ ਹੈ ਅਪੁਆਇੰਟਮੈਂਟ ਵਾਲਾ, ਮੈਨੇਜਰ ਦੇ ਕੋਲੋਂ ਅਪੁਆਇੰਟਮੈਂਟ ਮਿਲ ਜਾਏਗੀ। ਸੰਦੀਪ ਸਿੰਘ, ਬਾਬਾ ਜੀ ਮੈਂ ਜੌਬ ਲਈ ਭੱਜਿਆ ਫਿਰਦਾ ਹਾਂ, ਮੇਰੀ ਜੌਬ ਨਹੀਂ ਲੱਗ ਰਹੀ। ਵੀਰ ਜੀ, ਪਹਿਲੀ ਗੱਲ ਤਾਂ ਮੈਂ ਬਾਬਾ ਨਹੀਂ ਆ, ਬਾਬੇ ਬਹੁਤ ਆ ਦੁਨੀਆ ਤੇ, ਤੇ ਅਸਲੀ ਤੇ ਸਾਡਾ ਜਿਹੜਾ ਬਾਬਾ, ਬਾਬਾ ਨਾਨਕ ਆ।
ਸੰਦੀਪ ਸਿੰਘ ਜੀ, ਤੁਸੀਂ ਚੰਦਨਪ੍ਰੀਤ ਜੀ ਦੀ ਗੱਲ ਦਾ ਪਹਿਲਾਂ ਜਵਾਬ ਦੇ ਦਈਏ। ਵੀਰੇ ਮੈਂ ਭਾਜੀ, ਬਾਬਾ ਜੀ ਨਹੀਂ ਆ ਮੈਂ, ਤੁਸੀਂ ਮੈਨੂੰ ਵੀਰ ਕਹਿ ਸਕਦੇ ਹੋ, ਭਰਾ ਕਹਿ ਸਕਦੇ ਹੋ। ਤੇ ਬਾਬਾ ਮੈਂ ਕਹਿੰਦਾ ਹੁੰਦਾ ਵੀ ਸਿਰਫ ਸਾਡਾ ਬਾਬਾ ਨਾਨਕ ਆ, ਹੈ ਨਾ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਬਾਬਾ ਜੀ ਉਹ ਨੇ। ਤੇ ਮੈਂ ਬਾਬਾ ਨਹੀਂ ਕੋਈ, ਤੁਸੀਂ ਡਾਕਟਰ ਸਾਹਿਬ ਕਹਿ ਸਕਦੇ ਹੋ, ਭਾਜੀ ਕਹਿ ਸਕਦੇ ਹੋ, ਵੀਰ ਕਹਿ ਸਕਦੇ ਹੋ, ਹੈ ਨਾ। ਤੇ ਮੈਂ ਸ਼ਿਵ ਜੀ ਭੋਲੇ ਸ਼ੰਕਰ, ਉਹਨਾਂ ਨੂੰ ਬਾਬਾ ਜੀ ਕਹਿੰਦਾ ਵਾਂ। ਬਾਬਾ ਜੀ ਬਾਬਾ ਨਾਨਕ ਜੀ ਨੇ, ਬਾਬਾ ਦੀਪ ਸਿੰਘ ਜੀ ਨੇ, ਅਸੀਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ, ਠੀਕ ਹੈ ਨਾ। ਆਪਾਂ ਤਾਂ ਵੀਰ ਭਰਾ ਬਣ ਕੇ ਜ਼ਿੰਦਗੀ ਕੱਟੀਏ, ਇੱਕ ਦੂਜੇ ਦੇ ਕੰਮ ਆਈਏ, ਹੈ ਨਾ। ਬਾਬਾ ਜੀ ਕਹਿਣ ਦਾ ਟ੍ਰੈਂਡ ਚੱਲਿਆ ਨਾ, ਤੇ ਸੋ ਇਸ ਕਰਕੇ ਕਈ ਬਾਬਾ ਜੀ ਕਹਿ ਦਿੰਦੇ ਆ, ਪਰ ਮੈਂ ਕਹਿੰਦਾ ਵੀ ਬਾਬਾ ਮੈਨੂੰ ਨਾ ਕਿਹਾ ਕਰੋ ਭਰਾ, ਮੈਂ ਬਾਬਾ ਬੂਬਾ ਨਹੀਂ ਹੈਗਾ, ਮੈਂ ਤਾਂ ਤੁਹਾਡਾ ਭਰਾ ਵਾਂ। ਨਰਿੰਦਰ ਕੌਰ, ਸਤਿ ਸ਼੍ਰੀ ਅਕਾਲ ਜੀ। WhatsApp number ਤੇ ਰਿਪਲਾਈ ਕਰ ਦੇਣਾ ਜੀ। ਹਾਂਜੀ, ਮੈਂ ਕਰ ਦੇਣਾ ਜੀ ਰਿਪਲਾਈ। ਹਾਂ, ਸੰਦੀਪ ਸਿੰਘ ਜੀ ਕਹਿ ਰਹੇ ਕਿ ਮੈਂ ਕੀ ਕਰਾਂ ਜੀ, ਦੱਸਿਓ, ਜੌਬ ਨਹੀਂ ਮੇਰੀ ਲੱਗ ਰਹੀ। ਹਾਂਜੀ, ਜੌਬ ਦਾ ਵੀਰ ਜੀ ਕੋਈ ਨਹੀਂ, ਦੂਜੇ ਨੰਬਰ ਤੇ ਜਿਹੜਾ ਕਾਲ ਹੈ ਨਾ, ਅਪੁਆਇੰਟਮੈਂਟ ਵਾਲਾ ਨੰਬਰ ਹੈ ਮੇਰਾ ਆਪਣਾ 988844242342, 98884 42342 ਤੇ ਕਾਲ ਕਰ ਲਓ। 98884 42342 ਤੇ ਕਾਲ ਕਰ ਲਓ, ਮਿਲਣ ਦੀ ਅਪੁਆਇੰਟਮੈਂਟ ਲੈ ਲਓ। ਜੋ ਮੇਰੇ ਕੋਲੋਂ ਬਣ ਸਕਿਆ, ਜੋ ਮੇਰੇ ਕੋਲ ਆ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗਾ। ਐਂਡ ਸਨਾਤਨ ਸੱਤਿਆ ਜੀ, ਸਤਿ ਸ੍ਰੀ ਅਕਾਲ ਭਾਜੀ, ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ ਸਰਕਾਰ। ਹਾਂਜੀ, ਤੇ ਕੋਈ ਗੱਲ ਨਹੀਂ। ਹਾਂਜੀ, ਨਰਿੰਦਰ ਕੌਰ ਜੀ, ਮੈਂ ਕਰ ਦੇਣਾ WhatsApp ਤੇ ਰਿਪਲਾਈ, ਕੋਈ ਗੱਲ ਨਹੀਂ। ਤੇ ਮੈਂ ਉਹੀ ਕਹਿ ਰਿਹਾ ਸੀ ਵੀ ਥੋੜ੍ਹਾ ਸ਼ਡਿਊਲ ਨਾ ਬਹੁਤ ਜ਼ਿਆਦਾ ਬਿਜ਼ੀ ਆ, ਵੀ ਵਰਕਲੋਡ ਜ਼ਿਆਦਾ ਵਾ, ਕੰਟੀਨਿਊਟੀ ਕਰਨ ਕਰਕੇ ਐਨਰਜੀ ਸਾਰੀ ਜਿਹੜੀ ਉਹ ਡਾਊਨ ਹੋ ਜਾਂਦੀ ਆ। ਤੇ 4-5 ਵਜੇ ਤੋਂ ਬਾਅਦ ਤਾਂ ਮੇਰੇ ਕੋਲ ਫੋਨ ਚੁੱਕਣ ਦੀ ਵੀ ਹਿੰਮਤ ਨਹੀਂ ਹੁੰਦੀ। ਤੇ ਤੁਸੀਂ ਸਾਰੇ ਕਹਿੰਦੇ ਹੋ ਕਿ ਪਤਾ ਨਹੀਂ ਫੋਨ ਬੰਦ ਕਰ ਦਿੰਦੇ ਆ ਜਾਂ ਕੀ ਕਰ ਦਿੰਦੇ, ਇੱਦਾਂ ਦਾ ਕੋਈ ਇਸ਼ੂ ਨਹੀਂ ਆ। ਕੰਮ ਮੈਂ ਬਹੁਤ ਘੱਟ ਫੜ ਰਿਹਾ ਵਾਂ, ਤੇ ਕਿਉਂਕਿ ਕੰਮ ਇਕੱਲਾ ਫੜਨਾ ਹੀ ਨਹੀਂ ਆ, ਉਹਨੂੰ ਉਹਦੀ ਮੰਜ਼ਿਲ ਤੱਕ ਵੀ ਲੈ ਕੇ ਜਾਣਾ ਵਾ। ਗੁਰਵਿੰਦਰ ਪਵਾਰ ਕਹਿ ਰਹੇ ਜੀ, ਮਿਲ ਕਰ ਬਹੁਤ ਵਧੀਆ ਲੱਗਾ। Thanks a lot ਜੀ, thanks a lot ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਇਹ ਸਾਰੀਆਂ ਵਡਿਆਈਆਂ ਜਿਹੜੀਆਂ ਅਕਾਲ ਪੁਰਖ ਪਰਮ ਪਿਤਾ ਪਰਮਾਤਮਾ ਦੀਆਂ, ਬਾਕੀ ਤੁਹਾਡਾ ਪਿਆਰ ਆ ਤੇ ਮਾਲਕ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਸੋ ਠੀਕ ਹੈ ਜੀ, ਵਿਦਿਆ ਲੈਂਦੇ ਹਾਂ, ਜਿਹੜੀਆਂ ਗੱਲਾਂ ਕਰਨੀਆਂ ਸੀ ਮੈਂ ਤੁਹਾਡੇ ਨਾਲ ਕਰ ਲਈਆਂ। ਤੇ ਕੋਸ਼ਿਸ਼ ਕਰਿਆ ਕਰਾਂਗਾ ਵੀ ਜੇ ਆਪਾਂ ਸੰਡੇ ਐਸ ਵੇਲੇ ਥੋੜ੍ਹਾ ਜਿਹਾ live ਹੋ ਕੇ, ਗੁਰੂ ਜੀ, ਮੈਂ ਤੁਹਾਨੂੰ ਗੁਰੂ ਮੰਨਿਆ ਵਾ। ਵੀਰੇ, ਮੈਂ ਗੁਰੂ ਨਹੀਂ ਬਣ ਸਕਦਾ। ਗੁਰੂ ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਆਪਣਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ। ਆਪਾਂ ਤੇ ਉਹਨਾਂ ਦੇ ਚਰਨਾਂ ਦੀ ਧੂੜੀ ਆ। ਮੈਂ ਤਾਂ ਰਸਤਾ ਦੱਸ ਸਕਦਾ ਵਾਂ, ਜੋ ਮੈਨੂੰ ਮਾਲਕ ਨੇ ਜਿੰਨੀ ਕੁ ਮੈਨੂੰ ਸੋਝੀ ਦਿੱਤੀ ਆ, ਮੈਂ ਰਸਤਾ ਦੱਸ ਸਕਦਾ ਵਾਂ। ਤੇ ਹਾਂਜੀ, ਗੁਰਵਿੰਦਰ ਪਵਾਰ ਜੀ, ਓਕੇ ਬਾਏ। ਹਾਂਜੀ, thanks a ਲੋਟ ਜੀ। ਨਹੀਂ ਨਹੀਂ ਸਰ, ਮੈਂ ਗੁੱਸਾ ਨਹੀਂ ਕਰਦਾ ਕਦੀ ਵੀ। ਨਹੀਂ ਨਹੀਂ, ਗੁਰੂ ਗੁਰਵਿੰਦਰ ਜੀ, ਗੁੱਸਾ ਕਿਸ ਗੱਲੋਂ ਕਰਨਾ? ਨਹੀਂ ਨਹੀਂ, ਗੁੱਸਾ ਨਹੀਂ, ਗੁੱਸਾ ਤੇ ਕਦੀ ਵੀ ਨਹੀਂ ਕਰੀਦਾ। ਮੈਂ ਤੁਹਾਡਾ ਗੁੱਸਾ ਨਹੀਂ ਕੀਤਾ, ਤੁਹਾਡੀ ਹਰ ਗੱਲ ਸਿਰ ਮੱਥੇ। ਤੁਸੀਂ ਖੁਸ਼ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਹਮੇਸ਼ਾ ਖੁਸ਼ ਰਹੋ, ਖੁਸ਼ੀਆਂ ਮਾਣੋ, ਅੱਗੇ ਹੀ ਵਧੋ, ਅੱਗੇ ਹੀ ਵਧੋ। ਪਰਮਾਤਮਾ ਹਰ ਰਸਤਾ ਤੁਹਾਡੇ ਲਈ ਆਪ ਖੋਲ੍ਹੇ, ਇਹੋ ਦਿਲੋਂ ਦੁਆ ਆ। ਸੋ ਠੀਕ ਹੈ ਜੀ, ਵਿਦਿਆ ਲਈਏ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਕਰਨ ਵਲੌਗਸ, ਹੈਲੋ ਬਾਬਾ ਜੀ। ਵੀਰੇ, ਬਾਬਾ ਨਾ ਕਿਹਾ ਕਰੋ, ਵੀਰ ਜੀ ਕਹਿ ਲਓ, ਡਾਕਟਰ ਸਾਹਿਬ ਕਹਿ ਲਓ, ਕਿਉਂਕਿ ਬਾਬਾ ਮੈਂ ਫਿਰ ਕਿਹਾ ਵੀ ਬਾਬਾ ਮੈਂ ਸਿਰਫ ਬਾਬਾ ਨਾਨਕ ਨੂੰ ਸੁਪਰੀਮ ਮੰਨਦਾ, ਬਾਬਾ ਫਰੀਦ ਜੀ ਨੂੰ ਮੰਨਦਾ, ਭੋਲੇ ਸ਼ੰਕਰ ਨੂੰ ਮੰਨਦਾ ਵਾਂ, ਉਹਨਾਂ ਨੂੰ ਮੈਂ ਬਾਬਾ ਜੀ ਕਹਿੰਦਾ। ਮੈਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦਾ, ਮੈਂ ਉਹਨਾਂ ਦੀ ਚਰਨਾਂ ਦੀ ਧੂੜ ਆ। ਤੇ ਤੁਸੀਂ ਮੈਨੂੰ ਡਾਕਟਰ ਸਾਹਿਬ ਕਹਿ ਸਕਦੇ ਹੋ, ਵੀਰਾ ਕਹਿ ਸਕਦੇ ਹੋ, ਭਰਾ ਕਹਿ ਸਕਦੇ ਹੋ, ਭਾਜੀ ਕਹਿ ਸਕਦੇ ਹੋ, ਸਿਰ ਮੱਥੇ। ਤੇ ਬਾਬਾ ਨਾ ਕਿਹਾ ਕਰੋ, ਬਾਬਾ ਨਹੀਂ ਮੈਂ ਬਣਨਾ। ਬਾਬੇ ਵਾਧੂ ਆ, ਚਾਰ ਚੁਫੇਰੇ ਬਾਬੇ ਹੀ ਬਾਬੇ ਆ, ਪਰ ਮੈਂ ਬਾਬਾ ਨਹੀਂ, ਹੈ ਨਾ। ਮੈਂ ਭਰਾ ਵਾਂ, ਮੈਂ ਵੀਰ ਬਣ ਕੇ ਖੁਸ਼ ਹਾਂ, ਭਰਾ ਬਣ ਕੇ ਖੁਸ਼ ਹਾਂ, ਹਰ ਵੇਲੇ ਤੁਹਾਡੇ ਨਾਲ ਹਾਂ। ਠੀਕ ਆ, ਗੁੱਸਾ ਨਹੀਂ ਕਰਨਾ ਮੇਰੇ। ਨਹੀਂ ਵੀਰੇ, ਸੌਰੀ ਨਹੀਂ ਕਹਿਣੀ, ਹੈ ਨਾ, ਸੌਰੀ ਵਾਲਾ ਕੋਈ ਮਸਲਾ ਹੀ ਨਹੀਂ। ਸੌਰੀ ਕਿਉਂ ਕਹਿਣੀ, ਕਿਸ ਗੱਲ ਦੀ ਸੌਰੀ, ਹੈ ਨਾ? ਤੁਸੀਂ ਤਾਂ ਜੋ ਟ੍ਰੈਂਡ ਚੱਲਿਆ ਉਹਦੇ ਹਿਸਾਬ ਦੇ ਨਾਲ ਤੁਸੀਂ ਮੈਨੂੰ ਕਹਿ ਦਿੱਤਾ। ਤੇ ਭਾਜੀ, ਤੁਹਾਡਾ ਟੈਂਪੋ ਤੇ ਪੋਡਕਾਸਟ ਬਹੁਤ ਵਧੀਆ ਲੱਗਿਆ। ਅਸੀਂ ਲੋਕਾਂ ਨੂੰ ਐਜੂਕੇਟ ਕਰਿਆ ਜੀ। ਅੱਜ ਦੀ ਯੂਥ ਆਪਣੇ ਸਰੀਰ ਆਪਣਾ ਗਲਤ ਕਰ ਰਹੀ ਹੈ, ਤੁਸੀਂ ਇੱਕ ਪੋਡਕਾਸਟ ਬ੍ਰਹਮਚਾਰੀ ਉੱਤੇ ਕਰੋ। ਹਾਂਜੀ, ਉਹ ਜਿਹੜਾ ਮੈਂ ਪੋਡਕਾਸਟ ਕੀਤਾ ਸੀ ਨਾ, ਉਹ ਐਕਚੁਅਲ ਦੇ ਵਿੱਚ ਜਿਹੜਾ ਅੱਜ ਕੱਲ੍ਹ ਉਹ ਚੱਲਿਆ ਸਿਸਟਮ ਜਿਹੜਾ ਚੱਲ ਰਿਹਾ ਵੀ ਐਵੇਂ ਕੁਦਰਤ ਦੇ ਅਸੂਲਾਂ ਨੂੰ ਚੁਣੌਤੀ ਦੇ ਰਹੇ ਆ, ਤੇ ਉਹ ਮੈਨੂੰ ਕਾਫੀ ਹੱਦ ਤੱਕ ਮੈਨੂੰ ਉਹ ਚੀਜ਼ ਜਿਹੜੀ ਉਹ ਗਲਤ ਲੱਗਦੀ ਆ ਵੀ ਸਿਰਫ ਇੰਸਟਾਗ੍ਰਾਮ ਦੇ ਵਿਊਜ਼ ਲੈਣ ਦੇ ਲਈ ਆਪਾਂ ਆਪਣੀ ਆਇਡੈਂਟੀਟੀ ਨੂੰ ਚੇਂਜ ਕਰ ਰਹੇ ਹਾਂ। ਵਾਈ? ਸੋ ਜਿਸ ਰੂਪ ਦੇ ਵਿੱਚ ਪਰਮਾਤਮਾ ਨੇ ਸਾਨੂੰ ਬਣਾਇਆ ਵਾ, ਉਸ ਰੂਪ ਦੇ ਵਿੱਚ ਸਟਰਗਲ ਕਰੀਏ, ਉਸ ਰੂਪ ਦੇ ਵਿੱਚ ਅੱਗੇ ਵਧੀਏ, ਮਿਹਨਤ ਕਰੀਏ। ਹਾਂ, ਪੋਡਕਾਸਟ ਬ੍ਰਹਮਚਾਰੇ ਉੱਤੇ ਵੀ ਕਰਾਂਗੇ, ਵਨ ਬਾਏ ਵਨ ਸਾਰੇ ਆ ਰਹੇ ਆ ਪੋਡਕਾਸਟ, ਤੇ ਤੁਸੀਂ ਦੱਸਦੇ ਰਿਹਾ ਕਰੋ ਟੌਪਿਕਸ, ਅਸੀਂ ਉਹਦੇ ਉੱਤੇ ਫਿਰ ਜ਼ਰੂਰ ਆਪਾਂ ਕਰਾਂਗੇ। ਬਾਕੀ ਕੁਛ ਇੱਕ ਗੱਲਾਂ ਕੰਟਰੋਵਰਸੀ ਵਿੱਚ ਆ ਜਾਂਦੀਆਂ ਵਾ, ਉਹਦੇ ਵਿੱਚ ਫਿਰ ਮੈਂ ਉਹ ਪੋਡਕਾਸਟ ਕਈ ਵਾਰੀ ਅਸੀਂ ਨਹੀਂ ਕਰਦੇ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਵੀ ਮੈਂ ਉਹ ਕੰਮ ਨਹੀਂ ਕਰਦਾ ਜਿਹਦੇ ਨਾਲ ਕਿਸੇ ਦੇ ਵਿਸ਼ਵਾਸ ਨੂੰ ਸੱਟ ਵੱਜੇ। ਤੇ ਤੁਹਾਡੇ ਕਮੈਂਟਸ ਆਉਂਦੇ ਪਏ ਆ ਮੈਨੂੰ ਕਾਫੀ ਵੀ ਖੇਤਰਪਾਲ ਦੇ ਉੱਤੇ ਵੀਡੀਓ ਕਰੋ, ਬਣਾਓ। ਮੈਂ ਉਹ ਨਹੀਂ ਕਰ ਰਿਹਾ, ਕੁਛ ਇੱਕ ਰੀਜ਼ਨ ਨੇ ਜਿਹਦੇ ਕਰਕੇ ਮੈਂ ਨਹੀਂ ਕਰਦਾ ਪਿਆ। ਤੇ ਬਟ ਇਹ ਆ ਵੀ ਕੋਈ ਗੱਲ ਨਹੀਂ, ਜਿਹੜਾ ਤੁਸੀਂ ਟੌਪਿਕ ਤੁਹਾਡੇ ਮਨ 'ਚ ਆਉਂਦਾ ਵਾ ਉਹਦੇ ਬਾਰੇ ਗੱਲ ਕਰੋ, ਆਪਾਂ ਜੇ ਉਹ ਰੈਲੇਵੈਂਟ ਲੱਗੂਗਾ ਤਾਂ ਆਪਾਂ ਉਹਦੇ ਉੱਤੇ ਪੋਡਕਾਸਟ ਜ਼ਰੂਰ ਕਰਾਂਗੇ, ਠੀਕ ਹੈ, ਕਿਉਂਕਿ ਹਨੇਰਾ ਚੁੱਕਣਾ ਵਾ, ਵਨ ਬਾਏ ਵਨ ਕਰਕੇ ਚੁੱਕਾਂਗੇ। ਕਾਫੀ ਰਾਜਵੀਰ ਸਿੰਘ, ਵੀਰ ਜੀ, ਮੇਰੇ ਉੱਤੇ ਕਾਲਾ ਜਾਦੂ ਹੋ ਗਿਆ ਲੱਗਦਾ, ਮੇਰੇ ਸਰੀਰ 'ਚ ਨੁਕਸਾਨ ਬਹੁਤ ਹੋ ਰਿਹਾ। ਹਾਂ, ਉਹ ਕਾਲੇ ਜਾਦੂ ਜਦੋਂ ਹੁੰਦਾ ਆ, ਉਹਦੇ 'ਚ ਆਪਣੇ ਆਪ ਹੀ ਆਪਣੀ ਬਾਡੀ ਨੂੰ ਕੁਝ ਪਤਾ ਲੱਗਣਾ ਸ਼ੁਰੂ ਹੋ ਜਾਂਦਾ। ਜਦੋਂ ਨੈਗੇਟਿਵ ਐਨਰਜੀਜ਼ ਸਾਡੇ ਸਰੀਰ ਤੇ ਅਟੈਕ ਕਰਦੀਆਂ ਰਾਜਵੀਰ ਸਿੰਘ ਜੀ, ਉਦੋਂ ਕੁਝ ਪਾਰਟੀਕੂਲਰ ਸਿੰਪਟਮਸ ਹੁੰਦੇ ਆ, ਉਹਨਾਂ ਉੱਤੇ ਆਪਾਂ ਪੂਰੀ ਵੀਡੀਓ ਡਿਟੇਲ ਦੇ ਵਿੱਚ ਪਾ ਚੁੱਕੇ ਹਾਂ। ਕੁਝ ਹੋਰ ਵੀ ਅੱਗੋਂ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕੁਝ ਹੋਰ ਡੀਪ ਵੀ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹੋਰ ਵੀ ਦੱਸਾਂਗੇ, ਰੈਮੇਡੀਜ਼ ਵੀ ਦੱਸਾਂਗੇ, ਨਾਲ ਦੀ ਨਾਲ ਅੱਗੋਂ ਹੱਲ ਵੀ ਦੱਸਾਂਗੇ। ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਆਪਾਂ ਹੁਣ ਤੇ ਵੀ ਹੱਲ ਵੀ ਦੱਸੀਏ, ਤੁਸੀਂ ਆਪਣੇ ਆਪ ਨੂੰ ਕਿਉਰ ਵੀ ਕਰ ਸਕੋ। ਕਈਆਂ ਨੂੰ ਮੈਂ ਹੁਣ ਇੱਥੇ ਆਪਣੀ ਅਪਾਇੰਟਮੈਂਟ ਦੇ ਵਿੱਚ ਹੀ ਹੱਲ ਦੱਸ ਦਿੰਦਾ, ਕਈਆਂ ਨੂੰ ਫੋਨ ਦੇ ਉੱਤੇ ਹੀ ਸੋਲੂਸ਼ਨ ਦੱਸਣ ਦੀ ਕੋਸ਼ਿਸ਼ ਕਰੀਦੀ ਆ ਵੀ ਤੁਸੀਂ ਹੱਲ ਕਰ ਲਓ। ਨਹੀਂ, ਕੋਈ ਗੱਲ ਨਹੀਂ, ਮੈਂ ਕਰੂੰਗਾ ਜੀ ਕਾਲ ਤੇ ਰੈਮੇਡੀਜ਼ ਵੀ ਦੱਸਾਂਗਾ। ਗੁਰੂ ਗੁਰਵਿੰਦਰ ਜੀ, ਹਾਂਜੀ, ਮੈਂ ਇੰਤਜ਼ਾਰ ਕਰੂੰਗਾ ਤੁਹਾਡੇ ਕਾਲ ਦਾ। ਹਾਂਜੀ, ਮੈਂ ਕਰੂੰਗਾ ਕਾਲ, ਕੋਈ ਗੱਲ ਨਹੀਂ। ਤੇ ਠੀਕ ਹੈ ਜੀ। ਤੇ ਸੋ ਅੱਜ ਦਾ ਬਹੁਤ ਆ thanks ਤੁਹਾਡਾ ਸਾਰਿਆਂ ਦਾ ਸਮਾਂ ਦੇਣ ਦੇ ਲਈ। ਤੇ ਮੈਂ ਵੀ ਕੁਝ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ, ਮੇਰਾ ਵੀ ਕੁਝ ਮਨ ਹੌਲਾ ਹੋਇਆ। ਸੋ ਖੁਸ਼ ਰਹੋ ਸਾਰੇ, ਚੜ੍ਹਦੀਆਂ ਕਲਾਂ 'ਚ ਰਹੋ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।